ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ Harpreet kaur dhuri. ਸੋ ਸਾਥੀਓ, ਪੰਜਾਬ ਸਰਕਾਰ, ਝਾੜੂ ਸਰਕਾਰ, ਝਾੜੂ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੂੰ ਫਿੱਟ ਲਾਹਨਤਾਂ ਪਾ ਰਿਹਾ ਸਾਡਾ ਪੰਜਾਬ। ਪੰਜਾਬ ਦੀ ਹਰ ਇੱਕ ਮਾਂ, ਹਰ ਇੱਕ ਭੈਣ, ਹਰ ਇੱਕ ਧੀ, ਬੱਚਾ ਬੱਚਾ ਪਿੱਟ ਰਿਹਾ ਪੰਜਾਬ ਸਰਕਾਰ ਨੂੰ। ਪਿੰਡ ਅਕਲੀਏ ਦੇ ਵਿੱਚ ਇੱਕ ਮਾਂ ਦਾ ਪੁੱਤ ਬਲੀ ਚੜ੍ਹ ਗਿਆ, ਚਿੱਟੇ ਦੀ ਨਸ਼ੇ ਦੀ ਬਲੀ ਚੜ੍ਹ ਗਿਆ, ਜਿਹਦੀ ਲਾਸ਼ ਸੜਕਾਂ ਦੇ ਉੱਤੇ ਪਈ ਆ ਤੇ ਕੋਈ ਵੀ ਸੁਣਵਾਈ ਨਹੀਂ ਹੈਗੀ। ਪੰਜਾਬ ਸਰਕਾਰ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਅੰਨ੍ਹੀ ਬੋਲੀ ਗੂੰਗੀ ਹੋਈ ਪਈ ਆ ਸਰਕਾਰ। ਸਰਕਾਰ ਨੂੰ ਕੁਛ ਵੀ ਨਹੀਂ ਦਿਖ ਰਿਹਾ। ਪਰ ਉਸ ਤੋਂ ਪਹਿਲਾਂ ਸਾਡਾ ਪੰਜਾਬ ਸੁੱਤਾ ਪਿਆ, ਸਾਡੇ ਪੰਜਾਬ ਦੀ ਜ਼ਮੀਰ ਮਰ ਚੁੱਕੀ ਆ। ਸਾਡਾ ਪੰਜਾਬ ਦਾ ਹਰ ਇੱਕ ਵਰਗ ਇਹ ਕਹਿ ਰਿਹਾ ਵੀ ਉਹ ਫਲਾਨੇ ਦਾ ਪੁੱਤ ਸੀਗਾ, ਜਦੋਂ ਸਾਡੀ ਵਾਰੀ ਆਈ ਉਦੋਂ ਅਸੀਂ ਦੇਖਾਂਗੇ। ਕਿਉਂਕਿ ਇੱਕ ਘਰ ਦੇ ਅੱਗ ਲੱਗੀ ਆ ਤਾਂ ਸੇਕ ਤੁਹਾਡੇ ਵੀ ਆਊਗਾ। ਪੰਜਾਬ ਦੇ ਲੋਕੋ, ਯਾਦ ਰੱਖ ਲਿਓ, ਕਿਉਂਕਿ ਪੰਜਾਬ ਦੇ ਮੂੰਹ ਤੇ ਛਿਪਕਲੀ ਵੱਜ ਗਈ, ਪੰਜਾਬ ਦੀ ਜ਼ਮੀਰ ਮਰ ਚੁੱਕੀ ਆ। ਪੰਜਾਬ ਨਹੀਂ ਬੋਲ ਸਕਦਾ, ਪੰਜਾਬ ਗੁਲਾਮੀ ਝੱਲ ਲੂਗਾ। ਸਾਨੂੰ ਬੜੀ ਸ਼ਰਮ ਆਉਂਦੀ ਹੈ ਇਹ ਗੱਲ ਕਹਿੰਦੇ ਨੂੰ ਵੀ ਸਾਡੇ ਪੰਜਾਬ ਦੀ ਜ਼ਮੀਰ ਮਰ ਚੁੱਕੀ ਆ, ਪੰਜਾਬੀ ਨਹੀਂ ਬੋਲਦੇ ਹੈਗੇ। ਸੋ ਸਾਥੀਓ, ਜਿਹੜੀ ਸਰਕਾਰ ਕਹਿੰਦੀ ਸੀਗੀ ਵੀ ਇੱਕ ਹਫ਼ਤੇ ਦੇ ਵਿੱਚ, ਇੱਕ ਮਹੀਨੇ ਦੇ ਵਿੱਚ, ਚਾਰ ਦਿਨਾਂ ਦੇ ਵਿੱਚ ਮੈਂ ਪਹਿਲ ਦੇ ਆਧਾਰ ਤੇ ਨਸ਼ਾ ਖਤਮ ਕਰੂੰਗਾ, ਪੰਜਾਬ ਨੂੰ ਨਸ਼ਾ ਮੁਕਤ ਕਰੂੰਗਾ, ਉਸੇ ਪੰਜਾਬ ਸਰਕਾਰ ਨੇ ਆਪਦਾ ਵਾਅਦਾ ਪੂਰਾ ਕੀਤਾ ਤੇ ਘਰ ਘਰ ਦੇ ਵਿੱਚ ਨਸ਼ਾ ਭੇਜਿਆ ਵੀ ਕੋਈ ਰਹਿ ਨਾ ਜਾਵੇ ਨਸ਼ੇ ਤੋਂ ਬਗੈਰ, ਵੀ ਕੋਈ ਪੰਜਾਬ ਦਾ ਨੌਜਵਾਨ ਆ ਜਿਹੜਾ ਨੌਜਵਾਨ ਬੱਚਾ ਰਹਿ ਨਾ ਜਾਵੇ ਖਤਮ ਹੋਣ ਤੋਂ ਬਗੈਰ। ਤੁਸੀਂ ਕਦੋਂ ਤੱਕ ਉਡੀਕ ਕਰ ਰਹੇ ਹੋ? ਤੁਸੀਂ ਹਜੇ ਪੰਜਾਬ ਦੇ ਲੋਕੋ ਹਜੇ ਵੇਟ ਕਰ ਰਹੇ ਹੋ ਤੁਸੀਂ ਉਸ ਦਿਨ ਦੀ ਵੀ ਸਾਡੀ ਵੀ ਵਾਰੀ ਕਦੋਂ ਆਵੇ, ਤੁਸੀਂ ਉਸ ਦਿਨ ਦੀ ਉਡੀਕ ਕਰ ਰਹੇ ਹੋ। ਸੋ ਸਾਥੀਓ, ਆਵਾਜ਼ ਤਾਂ ਸਾਨੂੰ ਉਠਾਉਣੀ ਹੀ ਪਊਗੀ, ਬੋਲਣਾ ਤਾਂ ਸਾਨੂੰ ਪਊਗਾ, ਸਾਨੂੰ ਆਪਦੀਆਂ ਜ਼ਮੀਰਾਂ ਜਾਗਦੀਆਂ ਰੱਖਣੀਆਂ ਪੈਣਗੀਆਂ। ਸੋ ਸਾਥੀਓ, ਬੜਾ ਦੁੱਖ ਦੀ ਗੱਲ ਆ ਕਿ ਪੰਜਾਬ ਦਾ ਘਾਤ ਹੋ ਰਿਹਾ। ਇਹ ਇੱਕ ਪਿੰਡ ਦੀ ਗੱਲ ਨਹੀਂ, ਇਹ ਪੰਜਾਬ ਦੀ ਹਰ ਇੱਕ ਪਿੰਡ ਦੀ ਗੱਲ ਆ।
ਪੰਜਾਬ ਦੇ ਵਿੱਚ ਵੋਟਾਂ ਦਾ ਮਾਹੌਲ ਬਣਿਆ ਪਿਆ, ਨੱਚ ਰਹੇ ਨੇ, ਟੱਪ ਰਹੇ ਨੇ, ਪਰ ਪੰਜਾਬ ਦਾ ਜਿਹੜਾ ਵਿਨਾਸ਼ ਹੋ ਰਿਹਾ, ਘਾਤ ਹੋ ਰਿਹਾ, ਉਹਦਾ ਜ਼ਿੰਮੇਵਾਰ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ, ਝਾੜੂ ਸਰਕਾਰ। ਸਾਡੇ ਪੰਜਾਬ ਦੇ ਲੋਕ ਬੜੇ ਭੋਲੇ ਭਾਲੇ ਲੋਕ ਇਹਨਾਂ ਦੇ ਚੁਟਕਲਿਆਂ ਦੇ ਵਿੱਚ ਆ ਜਾਂਦੀ ਆ, ਇਹਨਾਂ ਦੀ ਕਮੇਡੀ ਦੇ ਵਿੱਚ ਆ ਜਾਂਦੀ ਆ। ਸਾਡੇ ਲੋਕ ਇੱਕ ਕਮੇਡੀ ਕਰਨ ਵਾਲਾ, ਇੱਕ ਚੁਟਕਲੇ ਗਾਉਣ ਵਾਲਾ ਕਮੇਡੀਅਨ ਨੂੰ ਕੁਰਸੀ 'ਤੇ ਬਿਠਾ ਦਿੱਤਾ, ਪੰਜਾਬ ਦਾ ਮਤਲਬ ਕਿ ਮੁਖੀ ਬਣਾ ਦਿੱਤਾ ਇੱਕ ਕਮੇਡੀਅਨ ਨੂੰ। ਉਹਨੇ ਕਮੇਡੀਅਨ ਨੇ ਕੀ ਕੀਤਾ? ਸਾਡੇ ਪੰਜਾਬ ਨੂੰ ਕਮੇਡੀ ਬਣਾ ਕੇ ਰੱਖ ਦਿੱਤਾ, ਜਿਹੜਾ ਹੁਣ ਮਜ਼ਾਕ ਦਾ ਪਾਤਰ ਬਣਾ ਰਿਹਾ ਪੰਜਾਬ ਨੂੰ, ਮਜ਼ਾਕ ਉਡਾ ਰਿਹਾ ਸਾਡੇ ਪੰਜਾਬ ਦਾ। ਸਾਡੇ ਲੋਕ ਤਾੜੀਆਂ ਮਾਰ ਮਾਰ ਕੇ ਹੱਸਦੇ ਨੇ ਵੀ ਵਾਹ ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਤਾਂ ਬਹੁਤ ਵਧੀਆ ਗੱਲ ਕੀਤੀ ਆ। ਚੁਟਕਲੇ ਗਾ ਗਾ ਕੇ ਇਹ ਪਿੰਡਾਂ ਦੇ ਵਿੱਚ ਵਗ ਜਾਂਦਾ ਅਤੇ ਸਾਡੇ ਲੋਕ ਖੜ੍ਹ ਖੜ੍ਹ ਕੇ ਤਾੜੀਆਂ ਮਾਰਦੇ ਨੇ, ਹੱਸਦੇ ਨੇ। ਹੋਰ ਸਾਡੇ ਲੋਕਾਂ ਨੂੰ ਚਾਹੀਦਾ ਵੀ ਕੀ ਆ? ਇੰਨਾ ਕੁ ਕੁਛ ਚਾਹੀਦਾ ਸਾਡੇ ਲੋਕਾਂ ਨੂੰ, ਹੋਰ ਨਹੀਂ ਕੁਛ ਚਾਹੀਦਾ ਹੈਗਾ ਸਾਡੇ ਲੋਕਾਂ ਨੂੰ। ਸਾਡੇ ਲੋਕਾਂ ਨੂੰ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਸਾਡੇ ਲੋਕਾਂ ਨੂੰ ਮੁੱਖ ਉਹ ਨਹੀਂ, ਮੁੱਖ ਭਗਵੰਤ ਮਾਨ ਦੀ ਕਮੇਡੀ ਆ, ਜਿਹਦੇ ਉੱਤੇ ਲੋਕ ਭੱਜ ਭੱਜ ਜਾਂਦੇ ਨੇ, ਇਕੱਠੇ ਹੁੰਦੇ ਨੇ। ਸੋ ਸਾਡੇ ਧਰਨੇ ਮੁਜ਼ਾਹਰਿਆਂ 'ਤੇ, ਹੱਕੀ ਮੰਗਾਂ ਲਈ ਅਸੀਂ ਧਰਨੇ ਮੁਜ਼ਾਹਰਿਆਂ 'ਤੇ ਬੈਠਦੇ ਹਾਂ ਅਤੇ ਉੱਥੋਂ ਨੱਕ ਵੱਢਦੇ ਨੇ, ਝੰਡਾ ਚੱਕਣ ਤੋਂ ਸ਼ਰਮ ਮੰਨਦੇ ਨੇ ਸਾਡੇ ਲੋਕ। ਜਾਗ ਜੋ ਪੰਜਾਬੀਓ, ਜਾਗ ਜੋ। ਸੋ ਜੈ ਭੀਮ, ਜੈ ਭਾਰਤ।